ਵਿਟਾਮਿਨ ਡੀ ਦਾ ਟੈਸਟ 1000 ਰੁਪਏ ਦਾ ਹੁੰਦਾ, ਉਹ 270 ਰੁਪਏ 'ਚ ਹੋਊਗਾ। ਵਿਟਾਮਿਨ B12 ਦਾ ਟੈਸਟ ਜਿਹੜਾ 500 'ਚ ਹੁੰਦਾ, ਉਹ 180 ਰੁਪਏ 'ਚ ਹੋਊਗਾ। ਇਦਾਂ ਹੀ ਥਾਇਰਾਇਡ ਦਾ ਜਿਵੇਂ ਸਿਰਫ 50 ਰੁਪਏ ਦੇ ਵਿੱਚ ਹੋਊਗਾ।
ਜੋ ਸਾਡੀ ਚੈਰੀਟੇਬਲ ਲੈਬੋਰਟਰੀ ਹੈ, ਉਹ NABL ਤੋਂ ਮਾਨਤਾ ਪ੍ਰਾਪਤ ਹੈ।
ਹੋਮਿਓਪੈਥੀ ਮੈਡੀਸਨ ਸਿਰਫ ਪਰਚੀ ਫੀਸ 30 ਰੁਪਏ, ਜੇ ਨਹੀਂ ਵੀ ਦੇ ਸਕਦੇ ਇੱਕ
ਇਹ ਕੱਚਾ ਮਲਕ ਰੋਡ ਤੇ ਆ ਅਸੀਂ, ਇੱਕ ਵਾਰ ਇੱਧਰ ਦਿਖਾ ਦੇ। ਉਹ ਕੱਚਾ ਮਲਕ ਰੋਡ ਜਿੱਥੋਂ ਸਟਾਰਟ ਹੁੰਦਾ ਤੇ ਸਾਹਮਣੇ ਜੈਨ ਸਟੋਰ ਆ, ਉਹ ਵੀ ਦਿਖਾ ਦੇ। ਤੇ ਜੈਨ ਸਟੋਰ ਦੇ ਬਿਲਕੁਲ ਸਾਹਮਣੇ ਆ ਇਹ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਜਗਰਾਉਂ ਦੇ ਵਿੱਚ ਆ ਮੈਂ ਤੇ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਨੇ ਚੈਰੀਟੇਬਲ ਲੈਬੋਰਟਰੀ ਖੋਲੀ ਆ, ਜਿਹੜੀ NABL ਤੋਂ ਅਪਰੂਵਡ ਆ, ਭਾਰਤ ਸਰਕਾਰ ਦੁਆਰਾ ਅਪਰੂਵਡ ਆ। ਪਹਿਲਾਂ ਹੈ ਕਿੱਥੇ, ਮੈਂ ਉਹ ਦੱਸਦਾ। ਇਹ ਕੱਚਾ ਮਲਕ ਰੋਡ ਤੇ ਆ ਅਸੀਂ, ਇੱਕ ਵਾਰ ਇੱਧਰ ਦਿਖਾ ਦੇ। ਉਹ ਕੱਚਾ ਮਲਕ ਰੋਡ ਜਿੱਥੋਂ ਸਟਾਰਟ ਹੁੰਦਾ ਤੇ ਸਾਹਮਣੇ ਜੈਨ ਸਟੋਰ ਆ, ਉਹ ਵੀ ਦਿਖਾ ਦੇ। ਤੇ ਜੈਨ ਸਟੋਰ ਦੇ ਬਿਲਕੁਲ ਸਾਹਮਣੇ ਆ ਇਹ। ਜਿਹੜੇ ਮੇਰੇ ਵੀਰ ਉਹਨਾਂ ਨੇ ਕਿਸੇ ਬਿਮਾਰੀ ਦਾ ਟੈਸਟ ਕਰਾਉਣਾ ਹੈ ਤੇ ਇੱਥੇ ਉਹ ਬਹੁਤ ਘੱਟ ਰੇਟਾਂ ਤੇ 75% ਜਿਹੜੀ ਪ੍ਰਤੀਸ਼ਤ ਆ ਉਹਦੀ ਛੋਟ ਆ। ਆਜੋ ਆਪਾਂ ਅੰਦਰ ਚੱਲਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ। ਆਜੀ ਬਾਈ ਜੀ, ਪਹਿਲਾਂ ਥੋੜਾ ਜਿਹਾ ਲੈਬ ਬਾਰੇ ਦੱਸ ਦਿਓ ਸਰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜੋ ਕਲੈਕਸ਼ਨ ਸੈਂਟਰ ਆਪਾਂ ਲਾਈਫ ਕੇਅਰ ਫਾਊਂਡੇਸ਼ਨ ਦਾ ਜਗਰਾਉਂ ਦੇ ਵਿੱਚ ਕੱਚਾ ਮਲਕ ਰੋਡ ਦੇ ਉੱਤੇ ਖੋਲਿਆ ਜੀ।
ਜੀ।
ਸੁਖ ਸਾਗਰ ਚੈਰੀਟੇਬਲ ਜੋ ਡਿਸਪੈਂਸਰੀ ਹੈ, ਇਹਨਾਂ ਨਾਲ ਮਿਲ ਕੇ ਤੇ ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ, ਠੀਕ ਹੈ। ਸਾਡੇ ਮੋਰਓਵਰ ਪੂਰੇ ਪੰਜਾਬ ਦੇ ਵਿੱਚ ਸਾਡੇ ਕਲੈਕਸ਼ਨ ਸੈਂਟਰ ਨੇ। ਇਹ ਜੋ ਲਾਈਫ ਕੇਅਰ ਫਾਊਂਡੇਸ਼ਨ ਦੀ ਚੈਰੀਟੇਬਲ ਲੈਬੋਰਟਰੀ ਆਪਾਂ ਇੱਥੇ ਕਲੈਕਸ਼ਨ ਸੈਂਟਰ ਖੋਲਿਆ ਤੇ ਜੋ ਸਾਡੀ ਮੇਨ ਪ੍ਰੋਸੈਸਿੰਗ ਲੈਬ ਹੈ, ਉਹ ਡੇਰਾਬੱਸੀ ਹੈ। ਡੇਰਾਬੱਸੀ ਸਾਡੀ NABL lab ਹੈ ਔਰ ਸਾਰੇ ਪੰਜਾਬ ਤੋਂ ਜੋ ਸੈਂਪਲ ਕਲੈਕਸ਼ਨ ਉੱਥੇ ਹੀ ਪ੍ਰੋਸੈਸ ਹੁੰਦੇ ਨੇ ਔਰ ਇਹ ਜੋ ਰਿਪੋਰਟਸ ਨੇ ਇਹਨਾਂ ਦੀਆਂ, ਉਹ DMC, CMC ਔਰ ਸਾਰੇ ਕਿਤੇ ਵੈਲਿਡ ਨੇ।
ਸੋ ਸਾਡੇ ਨਾਲ ਡਾਕਟਰ ਮਨਵਿੰਦਰ ਸਿੰਘ ਨੇ, ਜਿਹੜੇ ਕਿ ਇਸ ਲੈਬ ਨੂੰ ਸੰਭਾਲਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਟੈਸਟਾਂ ਦੇ ਰੇਟ, ਜਿਵੇਂ ਵਿਟਾਮਿਨ ਡੀ ਦਾ ਟੈਸਟ 1000 ਰੁਪਏ ਦਾ ਹੁੰਦਾ, ਉਹ 270 ਰੁਪਏ 'ਚ ਹੋਊਗਾ। ਵਿਟਾਮਿਨ B12 ਦਾ ਟੈਸਟ ਜਿਹੜਾ 500 'ਚ ਹੁੰਦਾ, ਉਹ 180 ਰੁਪਏ 'ਚ ਹੋਊਗਾ। ਇਦਾਂ ਹੀ ਥਾਇਰਾਇਡ ਦਾ ਜਿਵੇਂ ਸਿਰਫ 50 ਰੁਪਏ ਦੇ ਵਿੱਚ ਹੋਊਗਾ ਤੇ ਯੂਰਿਕ ਐਸਿਡ ਦਾ ਟੈਸਟ ਸਿਰਫ 20 ਰੁਪਏ 'ਚ ਹੋਊਗਾ। ਡਾਕਟਰ ਸਾਹਿਬ, ਜਿਹੜੀ ਇਹ ਲੈਬ ਖੁੱਲੀ ਹੈ ਜੀ, ਆਮ ਲੋਕਾਂ ਨੂੰ ਰਾਹਤ ਵਾਸਤੇ ਹੈ ਤੇ ਜਿਹੜੇ ਇੰਨੇ ਰੇਟ ਆ, ਕੀ ਇਹਨਾਂ ਦੀ ਐਕੂਰੇਸੀ ਰਿਪੋਰਟ ਦੀ ਪੂਰੀ ਸਹੀ ਆਊਗੀ ਜੀ?
ਹਾਂਜੀ, ਬਿਲਕੁਲ ਠੀਕ ਆਊਗੀ ਜੀ। ਅਸੀਂ ਸੁਖ ਸਾਗਰ ਚੈਰੀਟੇਬਲ ਸੁਸਾਇਟੀ, ਅਸੀਂ ਹੋਮੋਪੈਥਿਕ ਡਿਸਪੈਂਸਰੀਆਂ ਤਕਰੀਬਨ ਪੰਜਾਬ 'ਚ 15 ਤੋਂ 20 ਚੱਲ ਰਹੀਆਂ ਨੇ।
ਜੀ।
ਉੱਥੇ ਕਾਫੀ ਜਗ੍ਹਾ ਤੇ ਅਸੀਂ ਇਹਨਾਂ ਨੂੰ ਵਿੱਚ ਜਗ੍ਹਾ ਦੇ ਕੇ ਨਾਲ ਰਲ ਕੇ ਚਲਾ ਰਹੇ ਹਾਂ ਤੇ ਰਿਪੋਰਟਸ ਸਹੀ ਆ ਰਹੀਆਂ ਤਾਂ ਅਸੀਂ ਗਾਂਹ ਇਹਨਾਂ ਨੂੰ ਇਸੇ ਕਰਕੇ ਹੀ ਨਾਨਕਸਰ ਵੀ ਖੋਲੀ ਹੋਈ ਆ, ਸਮਰਾਲੇ ਵੀ ਆ, ਲੁਧਿਆਣੇ ਵੀ ਸਾਡੀਆਂ ਡਿਸਪੈਂਸਰੀਆਂ, ਉੱਥੇ ਨਾਲ ਸਿੱਧਵਾਂ ਬੇਟ ਵੀ ਸਾਡੀ ਡਿਸਪੈਂਸਰੀ ਹੈਗੀ, ਉੱਥੇ ਵੀ ਇਹਨਾਂ ਨੇ ਖੋਲੀਆਂ ਹੋਈਆਂ।
ਜੀ। ਅੱਛਾ ਜੀ।
ਰਿਪੋਰਟਸ ਵਗੈਰਾ ਦੀ ਕੋਈ ਨਹੀਂ ਇਹੋ ਜਿਹੀ ਗੱਲ।
ਇੱਕ ਡਾਕਟਰ ਸਾਹਿਬ, ਫੁੱਲ ਬੋਡੀ ਟੈਸਟ ਮੈਂ ਪੜ੍ਹ ਰਿਹਾ ਸੀ, ਉਹ ਤੁਹਾਡਾ ਲਿਖਿਆ ਹੋਇਆ ਜੀ, ਉਹਦੇ 'ਚ ਕਿਹੜੇ ਕਿਹੜੇ ਟੈਸਟ ਆ ਫਿਰ, ਕੀ ਚੀਜ਼ ਹੈ ਜੀ?
ਤਕਰੀਬਨ ਆਲ ਓਵਰ ਜਿਹੜੇ ਸਾਰੇ ਆ ਜਾਂਦੇ ਆ। ਜਿੰਨੇ ਜ਼ਿਆਦਾਤਰ ਬੰਦੇ ਨੂੰ ਜਨਰਲੀ ਲੋੜ ਆ, 950 ਚ ਹੀ ਆ ਜਾਂਦੇ ਆ।
ਮੰਨ ਲਓ ਹੁਣ ਤੁਹਾਡੇ ਕੋਲੇ ਕਿਸੇ ਨੇ ਟੈਸਟ ਕਰਾਉਣਾ ਤਾਂ ਕੋਈ ਇਦਾਂ ਦਾ ਟੈਸਟ ਜਿਹੜਾ ਇੱਥੇ ਨਹੀਂ ਹੁੰਦਾ?
ਨਹੀਂ, ਸਾਰੇ ਟੈਸਟ ਹੋ ਜਾਂਦੇ।
ਤਕਰੀਬਨ ਸਾਰੇ ਹੁੰਦੇ ਆ ਜੀ?
ਤਕਰੀਬਨ ਸਾਰੇ।
ਰਿਪੋਰਟ ਕਿੰਨੇ ਚਿਰ ਬਾਅਦ ਮਿਲ ਜਾਂਦੀ ਹੈ?
ਸ਼ਾਮ ਨੂੰ ਤੁਹਾਡੇ ਮੋਬਾਈਲ ਤੇ ਆ ਜੂਗੀ, ਸਵੇਰ ਨੂੰ ਪ੍ਰਿੰਟ ਤੁਸੀਂ ਇੱਥੋਂ ਲੈ ਸਕਦੇ ਹੋ, ਜਿਹੜੀ ਵੀ ਲੈਬ ਤੋਂ ਮਰਜ਼ੀ, ਜਿੱਥੋਂ ਮਰਜ਼ੀ ਲੈ ਲਓ, ਤੁਹਾਡੇ ਕੋਲ ਉਹ ਪਰਚੀ ਸਲਿੱਪ ਕੋਡ ਚਾਹੀਦਾ।
ਜੀ, ਸੋ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਗਰਾਉਂ ਦੇ ਵਿੱਚ ਜੇ ਕਿਸੇ ਨੂੰ ਜ਼ਰੂਰਤ ਆ, ਤਕਰੀਬਨ 75% ਰੇਟ ਇਹਨਾਂ ਦੇ ਘੱਟ ਆ ਤੇ ਰਿਪੋਰਟ ਦੀ ਐਕੂਰੇਸੀ ਬਿਲਕੁਲ ਠੀਕ ਆ। ਜਿਵੇਂ ਬਾਈ ਜੀ ਦੱਸ ਰਹੇ ਸੀ, DMC, PGI, ਕਿਸੇ ਵੀ ਹਸਪਤਾਲ ਦੇ ਵਿੱਚ ਉਹ ਅਪਰੂਵਡ ਆ, ਉਹ ਬਿਲਕੁਲ ਸਹੀ ਆਊਗੀ। ਤੇ ਇਦਾਂ ਹੀ ਦੇਖੋ, ਗੁਰਦਿਆਂ ਦੇ ਟੈਸਟ, ਜਿਗਰ ਦੇ ਟੈਸਟ, ਦਿਲ ਦੇ ਤੇ ਬਲੱਡ ਪ੍ਰੈਸ਼ਰ ਟੈਸਟ, ਤਕਰੀਬਨ ਤਕਰੀਬਨ ਐਲਰਜੀ ਦਾ ਟੈਸਟ, ਕੈਲਸ਼ੀਅਮ ਦੇ ਟੈਸਟ, ਕੋਈ ਇਦਾਂ ਦਾ ਨਹੀਂ ਹੈ ਜਿਹੜਾ ਇੱਥੇ ਨਾ ਹੋਵੇ।
ਹੋਮੋਪੈਥੀ ਮੈਡੀਸਨ ਸਿਰਫ ਪਰਚੀ ਫੀਸ 30 ਰੁਪਏ, ਜੇ ਨਹੀਂ ਵੀ ਦੇ ਸਕਦੇ ਇੱਕ ਹਫਤੇ ਦੀ ਤਾਂ ਫ੍ਰੀ ਵੀ ਲਿਜਾ ਸਕਦੇ ਹੋ, ਜਿਹੜੇ ਬੰਦੇ ਨਹੀਂ ਅਫੋਰਡ ਕਰਦੇ। ਇਹ ਸਾਰਾ ਗੁਰਦੁਆਰਾ ਕਮੇਟੀਆਂ ਜਿੱਥੇ ਵੀ ਅਸੀਂ ਖੋਲ੍ਹਦੇ ਆ, ਸਹਿਯੋਗ ਗੁਰਦੁਆਰਾ ਕਮੇਟੀ ਦਾ ਹੀ ਆ। ਸਾਰਾ ਕੁਝ ਸਟਰਕਚਰ ਇਹੀ ਬਣਾ ਕੇ ਦਿੰਦੇ ਆ।
ਇੱਕ ਤੁਸੀਂ ਕਿਹਾ ਵੀ ਹੋਮੋਪੈਥੀ ਦੀ ਦਵਾਈ ਤੁਸੀਂ
ਹੋਮੋਪੈਥੀ ਦਵਾਈ ਨਾਲ 30 ਰੁਪਏ ਇੱਕ ਹਫਤੇ ਦੀ ਪਰਚੀ ਤੇ ਦਵਾਈ ਬਿਲਕੁਲ ਫ੍ਰੀ।
ਸੋ ਇੱਕ ਖਾਸ ਗੱਲ ਇੱਥੇ ਜਿਹੜੀ ਕੈਂਸਰ ਜਾਂ ਕਿਡਨੀ ਦੇ ਟੈਸਟ ਨੇ, ਉਹ ਬਿਲਕੁਲ ਫ੍ਰੀ ਕੀਤੇ ਜਾਂਦੇ ਨੇ। ਸਾਡੇ ਨਾਲ ਮਿਸਟਰ ਮਨੀਸ਼ ਨੇ, ਇਹ ਦੱਸਣਗੇ ਤੁਹਾਨੂੰ। ਦੱਸਿਓ ਜੀ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਾਈਫ ਕੇਅਰ ਫਾਊਂਡੇਸ਼ਨ ਲੈਬ ਤੋਂ ਗੱਲ ਕਰਦਾ, ਜਿਹੜੀ ਕਿ NABL lab ਹੈ, ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ ਜਿਸ ਨੂੰ। ਸਾਡੇ ਇੱਥੇ ਬਹੁਤ ਵੱਡਾ ਉਪਰਾਲਾ ਚੱਲ ਰਿਹਾ ਹੈ, ਜਿਹਦੇ ਵਿੱਚ ਡਾਇਲਸਿਸ ਤੋਂ ਹੋਣ ਤੋਂ ਪਹਿਲਾਂ ਜਿਹੜੇ ਟੈਸਟ ਡਾਕਟਰ ਲਿਖਦੇ ਨੇ, ਉਹ ਆਪਾਂ ਫ੍ਰੀ ਕਰਦੇ ਹਾਂ ਬਿਲਕੁਲ, ਜਿਵੇਂ ਕਿ CBC ਤੇ KFT। ਤੇ ਆਪਣੇ ਜਿਹੜੇ ਕੈਂਸਰ ਵਾਲੇ ਪੇਸ਼ੈਂਟ ਹੁੰਦੇ ਆ, ਉਹਨਾਂ ਦੇ ਕੀਮੋ ਲੱਗਦੀ ਹੈ ਤੇ ਕੀਮੋ ਤੋਂ ਹੋਣ ਤੋਂ ਪਹਿਲਾਂ ਜਿਹੜੇ ਟੈਸਟ ਹੁੰਦੇ ਨੇ, ਉਹ ਵੀ ਆਪਾਂ ਫ੍ਰੀ ਕਰਦੇ ਹਾਂ ਬਿਲਕੁਲ।
ਜਿਹੜੀ ਲੁੱਟ ਚੱਲ ਰਹੀ ਹੈ ਨਾ, ਮੈਡੀਕਲ ਮਾਫੀਆ, ਇੱਕ ਮੈਡੀਕਲ ਮਾਫੀਆ ਤੋਂ ਬਚ ਸਕਦੇ ਹੋ, ਕਿਉਂਕਿ ਮੈਡੀਕਲ ਮਾਫੀਆ ਦੇ ਵਿੱਚ ਚਾਹੇ ਉਹ ਕੈਮਿਸਟ ਆ ਗਏ, ਚਾਹੇ ਉਹ ਲੈਬੋਰਟਰੀਜ਼ ਵਾਲੇ ਆ ਗਏ ਜਾਂ ਸੀਨੀਅਰ ਡਾਕਟਰ ਆ ਗਏ, ਉਹਨਾਂ ਚੋਂ ਤਕਰੀਬਨ 99 ਪੁਆਇੰਟ ਲੁਟੇਰੇ ਬਣੇ ਹੋਏ ਆ। ਠੀਕ ਆ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਜ਼ਿਆਦਾਤਰ ਕੇਸਾਂ ਦੇ ਵਿੱਚ ਇਦਾਂ ਹੀ ਹੁੰਦਾ। ਇਹ ਹੈ ਕਿੱਥੇ ਹੈ? ਜਿਵੇਂ ਮੈਂ ਪਹਿਲਾਂ ਲੋਕੇਸ਼ਨ ਦਿਖਾਈ ਆ, ਗੁਰਦੁਆਰਾ ਦਸ਼ਮੇਸ਼ ਨਗਰ, ਕੱਚਾ ਮਲਕ ਰੋਡ ਤੋਂ ਸਾਰੇ ਜਾਣਦੇ ਹੋ। ਆਪਾਂ ਮਲਕ ਰੋਡ ਤੋਂ ਜਦੋਂ ਸ਼ਹਿਰ ਵੱਲ ਨੂੰ ਮੁੜਦੇ ਆ ਤਾਂ ਜੈਨ ਸਟੋਰ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਆ।